ਕਿਸਾਨੀ ਸੰਘਰਸ਼ ਪੱਚੀ ਤਾਰੀਖ ਤੋਂ ਜਦੋਂ ਤੋਂ ਪੰਜਾਬ ਤੋਂ ਕਿਸਾਨ ਚੱਲੇ ਹੋਏ ਹੈ, ਉਦੋਂ ਤੋਂ ਇੱਕ ਚਿਹਰਾ, ਇੱਕ ਜਥੇਬੰਦੀ ਚਰਚਾ ਦੇ ਵਿੱਚ ਰਹਿੰਦੀ ਹੈ। ਉਹ ਜਥੇਬੰਦੀ ਦਾ ਨਾਮ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਉਹਨਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਇੱਕ ਚਰਚਾ ਦੇ ਵਿੱਚ ਰਹਿੰਦੇ ਆ। ਪਹਿਲਾਂ ਜਦੋਂ ਬਾਰਡਰਾਂ ਦੇ ਉੱਤੇ ਖਨੌਰੀ ਵਿਖੇ ਉਹਨਾਂ ਵੱਲੋਂ ਮੋਰਚਾ ਲਗਾ ਦਿੱਤਾ ਗਿਆ ਤਾਂ ਉੱਥੇ ਵੀ ਇੱਕ ਰੌਲਾ ਪਿਆ, ਜਿਸ ਦੇ ਬਾਅਦ ਉਹਨਾਂ ਦਿੱਲੀ ਵੱਲ ਚਾਲੇ ਪਾ ਦਿੱਤੇ। ਇੱਥੇ ਆ ਕੇ ਵੀ ਕਿਤੇ ਨਾ ਕਿਤੇ ਬਾਕੀ ਜਥੇਬੰਦੀਆਂ ਜਿਹੜੀਆਂ ਤੀਹ ਜਥੇਬੰਦੀਆਂ ਕੰਮ ਕਰ ਰਹੀਆਂ, ਉਹਨਾਂ ਨਾਲੋਂ ਵੱਖਰੀਆਂ ਸਟੇਜਾਂ ਤੇ ਵੱਖਰਾਪਣ ਕਰਕੇ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੇ ਆ ਜੋਗਿੰਦਰ ਸਿੰਘ ਉਗਰਾਹਾਂ। ਅੱਜ ਅਸੀਂ ਉਹਨਾਂ ਕੋਲ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ। ਪਿਛਲੇ ਦਿਨੀ ਵੀ ਦਸ ਤਰੀਕ ਨੂੰ ਵੀ ਜਿਹੜਾ ਹਿਊਮਨ ਰਾਈਟ ਡੇ ਤੇ ਇੱਕ ਮੁੱਦਾ ਭਖਿਆ, ਉਸ ਦੇ ਬਾਰੇ ਵੀ ਚਾਨਣ ਲਾਵਾਂਗੇ ਤੇ ਜਿਹੜੀਆਂ ਅੱਗੇ ਕੀ ਰਣਨੀਤੀਆਂ, ਕੀ ਜਿਹੜੀਆਂ ਅਗਲੀਆਂ ਜਿਹੜੀਆਂ ਪਲੈਨਿੰਗ ਹੈ ਇਹਨਾਂ ਦੀ, ਉਹਦੇ ਬਾਰੇ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਉਗਰਾਹਾਂ ਸਾਹਿਬ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਸਭ ਤੋਂ ਪਹਿਲਾ ਸਵਾਲ ਮੈਂ ਇੰਟਰੋ ਦੇ ਵਿੱਚ ਵੀ ਅੱਜ ਦੱਸਿਆ ਹੈ ਕਿ ਜਦੋਂ ਤੋਂ ਇਹ ਘੋਲ ਸ਼ੁਰੂ ਹੋਇਆ, ਪੰਜਾਬ ਤੋਂ ਚੱਲੇ ਆ, ਕਿਉਂ ਮਤਲਬ ਜਿਹੜੀ ਤੁਸੀਂ ਤੇ ਜਥੇਬੰਦੀ ਇੱਕ ਚਰਚਾ ਦੇ ਵਿੱਚ ਰਹਿੰਦੀ ਹੈ, ਪਹਿਲਾਂ ਖਨੌਰੀ ਬਾਰਡਰ ਤੇ ਬੈਠਣ ਤੋਂ ਲੈ ਕੇ ਉਸ ਤੋਂ ਬਾਅਦ ਵੀ ਵਖਰੇਵਾਂ ਜਾਂ ਨਜ਼ਰ ਆਉਂਦਾ ਕਿ ਲੋਕਾਂ ਦੇ ਵਿੱਚ, ਕੀ ਗੱਲ ਹੈ?
ਦੇਖੋ, ਲੋਕਾਂ ਦੇ ਵਿੱਚ ਇਸ ਗੱਲ ਦਾ ਤਾਂ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਵੀ ਸਾਡੀ ਜਥੇਬੰਦੀ ਵੱਖ ਹੈ ਉਹਨਾਂ ਨਾਲੋਂ, ਵੱਖਰਾ ਫੋਰਮ ਹੈ ਉਹਨਾਂ ਦਾ, ਅੱਡ ਹੈ, ਸਾਡਾ ਉਹਨਾਂ ਨਾਲੋਂ ਵੱਖਰਾ ਹੈ। ਅਸੀਂ ਮੁੱਦੇ ਤੇ ਸਾਡੀ ਸਾਂਝ ਹੈ। ਐਕਸ਼ਨ ਪਲਾਨ ਜਿਹੜੇ ਕਰਦੇ ਨੇ ਉਹਨਾਂ ਦੇ ਨਾਲ ਜੁੜਵਾਂ ਅਸੀਂ ਐਕਸ਼ਨ ਕਰਦੇ ਹਾਂ, ਉਸੇ ਦਿਨ ਤੇ ਕਰਦੇ ਹਾਂ, ਉਹ ਐਕਸ਼ਨ ਵੀ ਕਰਦੇ ਨੇ, ਉਹਦੇ ਨਾਲ ਨਹੀਂ ਜੁੜਵਾਂ ਕੋਈ ਹੋਰ ਕਰਦੇ ਹਾਂ। ਇਹ ਅਸੀਂ ਐ ਨਹੀਂ ਹੈ ਵੀ ਉਹਨਾਂ ਦੇ ਨਾਲ ਹੀ ਕਰਦੇ ਹਾਂ। ਪੰਜਾਬ ਦੇ ਵਿੱਚ ਕੀ, ਹਿੰਦੁਸਤਾਨ ਦੇ ਵਿੱਚ ਜਿਹੜੀ ਜਥੇਬੰਦੀ ਵੀ ਕਰਦੀ ਹੈ ਉਹਦੇ ਨਾਲ ਹੀ ਜੁੜਵਾਂ ਕਰਦੇ ਹਾਂ। ਹਰਿਆਣੇ ਦੇ ਕਿਸਾਨਾਂ ਤੇ ਲਾਠੀਚਾਰਜ ਹੋਇਆ, ਅਸੀਂ ਅਰਥੀਆਂ ਫੂਕੀਆਂ ਉਹਨਾਂ ਦੇ ਸੰਬੰਧ 'ਚ ਵੀਹ ਤਰੀਕ ਨੂੰ। ਉੱਧਰੋਂ ਪੰਜਾਬ ਕਿਸਾਨ ਤਰਨ ਤਾਰਨ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਉਹਦੇ ਨਾਲ ਉਹਨਾਂ ਨੇ ਐਕਸ਼ਨ ਪਲਾਨ ਕੀਤਾ ਵੀ ਚੌਵੀ ਤਰੀਕ ਨੂੰ ਰੇਲਾਂ ਰੋਕਾਂਗੇ, ਚੌਵੀ ਤੋਂ ਛੱਬੀ ਤੱਕ ਅਸੀਂ ਉਹ ਰੇਲਾਂ ਵੀ ਰੋਕੀਆਂ।
ਹਾਂਜੀ,
ਪੱਚੀ ਦਾ ਬੰਦ ਦਾ ਸੱਦਾ ਦਿੱਤਾ ਕਿਸਾਨ ਜਥੇਬੰਦੀਆਂ ਦੀਆਂ, ਤੇਰਾਂ ਦਸ ਕਿਸਾਨ ਜਥੇਬੰਦੀਆਂ ਸੀ, ਉਦੋਂ ਬਾਅਦ 'ਚ ਬਹੁਤ ਬਹੁਤੀਆਂ ਹੋ ਗਈਆਂ, ਉਹ ਵੀ ਅਸੀਂ ਬੰਦ ਪੂਰੇ ਜ਼ੋਰ ਨਾਲ ਕੀਤਾ।
ਠੀਕ ਹੈ ਜੀ।
ਯਾਨੀ ਜਿਹੜਾ ਐਕਸ਼ਨ ਪਲਾਨ ਉਹ ਕਰਦੇ ਆ, ਉਹ ਐਕਸ਼ਨ ਦੇ ਵਿੱਚ ਵੀ ਅਸੀਂ ਨਾਲ ਜੁੜਵਾਂ ਉਹਨਾਂ ਦੇ ਕਰਦੇ ਹਾਂ, ਆਪਣਾ ਐਕਸ਼ਨ ਆਪਣਾ ਐਕਸ਼ਨ ਵੀ ਲੀਕਦੇ ਹਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਮੁੱਦੇ ਤੇ ਸਾਡੀ ਸਾਂਝ ਹੈ।
ਠੀਕ ਹੈ ਜੀ।
ਜਥੇਬੰਦੀਆਂ ਅਸੀਂ ਵੱਖਰੋ ਵੱਖਰੀਆਂ ਬੇਸ਼ੱਕ। ਆਹ ਜਿਹੜਾ ਸੱਦਾ ਹੁਣ ਦਾ ਵੀ ਛੱਬੀ ਸਤਾਈ ਤਰੀਕ ਦਾ ਇੱਥੇ ਦਿੱਲੀ ਆਉਣ ਦਾ, ਇਹ ਸੱਦਾ ਵੀ ਚਾਰ ਸੌ ਜਥੇਬੰਦੀ ਦਾ ਹੈ, ਜਿਹੜੀ ਇਹਦੇ ਵਿੱਚ ਅਸੀਂ ਸ਼ਾਮਲ ਨਹੀਂ ਹਾਂ, ਪਰ ਅਸੀਂ ਸੱਦਾ ਲਾਗੂ ਕੀਤਾ, ਤੁਹਾਡੇ ਸਾਹਮਣੇ ਹੈ, ਬਹੁਤ ਜ਼ੋਰ ਨਾਲ ਕੀਤਾ।
ਹਾਂਜੀ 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 ਦਿੱਲੀ ਹਾਂਜੀ
ਜਿੱਥੋਂ ਤੱਕ ਖਨੌਰੀ ਵਾਲਾ ਸਵਾਲ ਹੈ, ਖਨੌਰੀ ਅਸੀਂ ਸਤਾਈ ਤਰੀਕ ਨੂੰ ਚੱਲੇ ਹਾਂ, ਛੱਬੀ ਨੂੰ ਸਾਡਾ ਸਾਰੀਆਂ ਜਥੇਬੰਦੀਆਂ ਦਾ ਸਰਬਸੰਮਤੀ ਨਾਲ ਫੈਸਲਾ ਸੀ ਕਿ ਛੱਬੀ ਤਰੀਕ ਨੂੰ ਸਰਕਾਰ ਜਿੱਥੇ ਰੋਕੂਗੀ ਉੱਥੇ ਰੁਕ ਜਾਣਾ, ਤੇ ਉਹ ਜੇ ਹਰਿਆਣਾ ਦੀ ਸਰਕਾਰ ਨੇ ਉੱਥੇ ਰੋਕਿਆ, ਸਾਰੇ ਮੋਰਚੇ ਉੱਥੇ ਲੱਗਣਗੇ ਤੇ ਸੱਤ ਦਿਨ ਤੱਕ ਰਹਿਣਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹ ਜਥੇਬੰਦੀਆਂ ਦਾ ਫੈਸਲਾ ਸੀ।
ਠੀਕ ਹੈ ਜੀ।
ਪਰ ਛੱਬੀ ਤਰੀਕ ਨੂੰ ਹੋਇਆ ਕੀ ਵੀ ਦੂਜੇ ਨਾਕਿਆਂ ਤੋਂ ਉਹ ਸਾਰੀਆਂ ਜਥੇਬੰਦੀਆਂ ਲੰਘ ਆਈਆਂ।
ਹਾਂਜੀ, ਹਾਂਜੀ।
ਅਸੀਂ ਉਸ ਗੱਲ ਤੇ ਖੜੇ ਸੀ ਜਿਹੜੀ ਜਥੇਬੰਦੀਆਂ 'ਚ ਪਾਸ ਹੋਈ ਸੀ।
ਠੀਕ ਹੈ ਜੀ।
ਜਦੋਂ ਸਾਰੀਆਂ ਜਥੇਬੰਦੀਆਂ ਲੰਘੀਆਂ ਤਾਂ ਅਸੀਂ ਦੁਬਾਰੇ ਸ਼ਾਮ ਨੂੰ ਮੀਟਿੰਗ ਲੱਗੀ ਵੀ ਕੀ ਬਣ ਗਿਆ।
ਹਾਂਜੀ।
ਫਿਰ ਅਸੀਂ ਰਾਤ ਨੂੰ ਅੱਠ ਵਜੇ ਫੈਸਲਾ ਕੀਤਾ ਵੀ ਕੱਲ੍ਹ ਨੂੰ ਨਾਕੇ ਤੋੜ ਕੇ ਜਾਵਾਂਗੇ।
ਠੀਕ ਹੈ ਜੀ।
ਉਸ ਤਰ੍ਹਾਂ ਦੀ ਅਸੀਂ ਆਏ ਹਾਂ। ਅਸੀਂ ਜੋ ਲੀਕਦੇ ਹਾਂ, ਜੋ ਕਰਦੇ ਹਾਂ, ਉਹ ਅਸੀਂ ਉਹ ਉਹਦੇ 'ਚ ਅਸੀਂ ਕਦੇ ਵੀ ਬਦਲ ਤਬਦੀਲੀ ਨਹੀਂ ਕਰਦੇ ਜਿੰਨਾ ਚਿਰ ਦੂਜੇ ਪਾਸੇ ਤਬਦੀਲੀ ਨਾ ਹੋਵੇ।
ਠੀਕ ਹੈ। ਠੀਕ ਹੈ ਜੀ।
ਜੇ ਫਰਜ਼ ਕਰ ਲਓ ਅਸੀਂ ਪਹਿਲਾਂ ਨਾਕੇ ਤੋੜ ਕੇ ਲੰਘੇ ਆਉਂਦੇ ਤਾਂ ਉਹ ਜਥੇਬੰਦੀਆਂ ਸਾਨੂੰ ਆਪਾ ਚਮਕਾਊ, ਤੁਸੀਂ ਤੁਸੀਂ ਡਿਸਪਲਿਨ ਲੰਘਤਾ, ਕਿਉਂਕਿ ਪ੍ਰੋਗਰਾਮ ਉਹਨਾਂ ਦਾ ਦਿੱਤਾ ਹੋਇਆ ਸੀ।
ਹਾਂਜੀ। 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 ਠੀਕ ਹੈ ਜੀ।
ਉਹਨਾਂ ਦੇ ਪ੍ਰੋਗਰਾਮ ਨੂੰ ਫਿਰ ਤਾਰਪੀਡੋ ਕਰਨ ਦੀ ਖਾਤਰ ਇਹ ਜਿਹੇ ਸਾਡੇ ਤੇ ਹਮਲੇ ਹੋਣੇ ਸੁਭਾਵਿਕ ਸੀ। ਹੁਣ ਅਸੀਂ ਪਿੱਛੇ ਰਹਿ ਗਏ, ਹੁਣ ਇਹ ਡਰਪੋਕ ਨੇ, ਹੁਣ ਇਹ ਨੇ ਇਸ ਤਰ੍ਹਾਂ ਦੇ ਇਲਜ਼ਾਮ, ਯਾਨੀ ਇਸ ਤਰ੍ਹਾਂ ਦੀਆਂ ਗੱਲਾਂ ਆਮ ਕਰਨ ਵਿੱਚ ਸੁਣਨ 'ਚ ਮਿਲਦੀਆਂ ਨੇ ਸਾਨੂੰ, ਪਰ ਅਸੀਂ ਅਸੂਲ ਦੇ ਉੱਤੇ ਪੱਕੇ ਹਾਂ, ਉਵੇਂ ਅਸੀਂ ਆਏ ਉਸ ਤਰ੍ਹਾਂ ਹੀ ਆਵਾਂਗੇ।
ਇੱਕ ਜਿਹੜੀ ਜਿਹੜਾ ਹੁਣ ਜਿਹੜਾ ਅਸੀਂ ਕਹਿ ਦਈਏ ਕਿ ਮੌਜੂਦਾ ਜਿਹੜਾ ਰੌਲਾ ਪਿਆ ਵਾ ਹੁਣ, ਉਹ ਦਸ ਤਰੀਕ ਨੂੰ ਲੈ ਕੇ ਆ ਕਿ ਦਸ ਤਰੀਕ ਨੂੰ ਉਗਰਾਹਾਂ ਜਥੇਬੰਦੀ ਦੇ ਵੱਖੋ ਵੱਖਰੇ ਜਿਹੜੇ ਕੈਦੀ ਆ, ਚਲੋ ਉਹ ਕਿਸੇ ਵੀ ਤਰੀਕੇ ਨਾਲ ਉਹ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ, ਉਹਨਾਂ ਨੂੰ ਲੈ ਕੇ ਉਹਨਾਂ ਦੇ ਪੋਸਟਰ ਹੱਥ 'ਚ ਫੜੇ, ਜਿਸ ਦੇ ਵਿੱਚ ਸਭ ਤੋਂ ਵੱਧ ਚਰਚਾ ਉਮਰ ਖਾਲਿਦ ਦੇ ਪੋਸਟਰ ਨੂੰ ਲੈ ਕੇ ਇਸ ਟਾਈਮ ਹੋਈ ਵੀ ਹੈ। ਉਹਨਾਂ ਦਾ ਕਹਿਣਾ ਕਿ ਲੈ ਕੇ ਕਿਸਾਨੀ ਮੁੱਦਾ ਆਏ ਸੀ, ਗੱਲਾਂ ਕਿਸਾਨੀ ਦੀਆਂ ਕਰਕੇ ਆਏ ਸੀ, ਇੱਥੇ ਆ ਕੇ ਕੁਝ ਹੋਰ ਹੀ ਮੁੱਦੇ ਛੇੜ ਰਹੇ ਆ, ਇਹਦੇ ਬਾਰੇ ਕੀ ਕਹੋਗੇ?
ਸੁਧਾ ਭਾਰਦਵਾਜ ਨਹੀਂ ਦਿਖੀ ਉਹਨਾਂ ਨੂੰ, ਗੌਤਮ ਨਵਲਖਾ ਨਹੀਂ ਦਿਖਿਆ। ਉੱਥੇ ਕਿੰਨੇ ਈਸਾਈ ਤੇ ਹਿੰਦੂ ਧਰਮਾਂ ਦੇ ਲੋਕ ਨੇ, ਬੁੱਧੀਜੀਵੀ ਲੋਕ ਨੇ। ਅਸੀਂ ਬੁੱਧੀਜੀਵੀਆਂ ਦੀ ਰਿਹਾਈ ਦੀ ਮੰਗ ਕੀਤੀ ਹੈ, ਇਹੀ ਮੰਗ ਹੈ, ਉਹ ਵੀ ਹਿਊਮਨ ਰਾਈਟਸ ਡੇ ਤੇ ਕੀਤੀ ਹੈ। ਅਸੀਂ ਮੰਗ ਪੱਤਰ ਦੇ ਕੇ ਆਏ ਇੱਕ ਤਰੀਕ ਨੂੰ ਤੋਮਰ ਨੂੰ, ਉਹਦੇ ਵਿੱਚ ਲਿਖਿਆ ਵਾ, ਨਾ ਨਾ ਤੇਰਾਂ ਨਵੰਬਰ ਨੂੰ ਉਹਦੇ ਵਿੱਚ ਲਿਖਿਆ ਵਾ, ਉਦੋਂ ਪਿੱਛੋਂ ਤੀਹ ਜਥੇਬੰਦੀਆਂ ਨੇ ਦਿੱਤਾ, ਉਹਦੇ ਵਿੱਚ ਪਿਛਲੇ ਪਿੱਛੇ ਪਾਸੇ ਮੰਗ ਪਾਈ ਹੈ, ਬੁੱਧੀਜੀਵੀ ਦੀ ਰਿਹਾਈ ਦੀ ਮੰਗ ਪਾਈ ਹੋਈ ਹੈ। ਇਹ ਨਵੀਂ ਗੱਲ ਕੀ ਹੈ? ਉਸ ਦਿਨ ਹਿਊਮਨ ਰਾਈਟਸ ਸੀ, ਉਸ ਦਿਨ ਅਸੀਂ ਉਹਨਾਂ ਦੇ ਜੇ ਤਸਵੀਰਾਂ ਲਾਤੀਆਂ ਵੀ ਆਹ ਗੌਤਮ ਨਵਲਖਾ ਦੀ ਹੈ, ਆਹ ਸੁਧਾ ਭਾਰਦਵਾਜ ਦੀ ਹੈ। ਉਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਨੇ, ਵੱਖ-ਵੱਖ ਵਿਚਾਰਾਂ ਦੇ ਲੋਕ ਨੇ, ਇੱਕ ਵਿਚਾਰਾਂ ਦੇ ਲੋਕ ਹੈ ਨਹੀਂ। ਇਹ ਵਾਵੇਲਾ ਕਾਹਦਾ? ਇਹ ਤਾਂ ਇੱਕ ਅਟੈਕ ਕਰਨ ਦਾ ਬਹਾਨਾ ਹੈ। ਇਹਦਾ ਕੇਂਦਰ ਸਰਕਾਰ ਸਾਨੂੰ ਭਿੰਡਣਾ ਚਾਹੁੰਦੀ ਹੈ। ਤੁਸੀਂ ਦੇਖੋ ਵੀ ਪਹਿਲਾਂ ਅਸੀਂ ਜਦੋਂ ਅੰਦੋਲਨ ਚੱਲ ਰਿਹਾ ਪੰਜਾਬ ਦੇ ਵਿੱਚ, ਉਦੋਂ ਇਹ ਕੇਂਦਰ ਦੀ ਬਿਆਨ ਜਾਂਦਾ ਸੀ ਵੀ ਇਹ ਕਾਂਗਰਸੀਆਂ ਦਾ ਅੰਦੋਲਨ ਹੈ, ਇਹ ਤਾਂ ਇਹ ਤਾਂ ਕਿਸਾਨ ਹੀ ਹੈ ਨਹੀਂ। ਇਹ ਤਾਂ ਇੱਥੇ ਆਏ ਜਦੋਂ ਇੱਥੇ ਉਹ ਕੁੰਡਲੀ ਬਾਰਡਰ ਦੇ ਵਿੱਚ ਕੁਝ ਸਿੱਖ ਸਿੱਖ ਨੌਜਵਾਨ ਹੋਣਗੇ, ਉਦੋਂ ਹੀ ਖਾਲਿਸਤਾਨ ਦਾ ਅੰਦੋਲਨ ਬਣ ਗਿਆ, ਤੇ ਹੁਣ ਇਹ ਹੁਣ ਇਹ ਪਾਕਿਸਤਾਨ ਦਾ ਅੰਦੋਲਨ ਬਣ ਗਿਆ, ਗਾਂਹ ਇਹ ਚੀਨ ਦੇ ਤੇ ਇਹਦਾ ਪਾਕਿਸਤਾਨ ਦੀ ਹੱਦ ਤੇ ਚੀਨ ਦੀ ਬਣ ਗਈ, ਹੁਣ ਇਹ ਨਕਸਲਵਾੜੀਆਂ ਦਾ ਅੰਦੋਲਨ ਬਣ ਗਿਆ। ਇਹ ਕਿਸ ਤਰ੍ਹਾਂ ਦੀ ਗੱਲ ਹੈ? ਇਹ ਅਟੈਕ ਹੈ। ਅਟੈਕ ਮਤਲਬ ਇਹ ਕੇਂਦਰ ਦਾ ਇਹਨਾਂ ਦਾ ਖਾਸਾ ਹੈ, ਇਸ ਹਕੂਮਤ ਦਾ, ਫਾਂਸੀਵਾਦੀ ਹਕੂਮਤ ਦਾ। ਜਦੋਂ ਕਿਸੇ ਤੇ ਅਟੈਕ ਕਰਨਾ ਤਾਂ ਉਹਨਾਂ ਨੂੰ ਬਦਨਾਮ ਕਰਨ ਦੀ ਖਾਤਰ ਇਹ ਬਹਾਨੇ ਪੱਤੇ ਖੇਡਦੇ ਆ। ਲੋਕ ਇਹ ਸਭ ਕੁਝ ਜਾਣਦੇ ਆ, ਲੋਕਾਂ ਨੂੰ ਸਾਰੀ ਗੱਲ ਦਾ ਪਤਾ ਹੈ, ਲੋਕਾਂ ਨੂੰ ਇਹ ਪਤਾ ਵੀ ਅਸੀਂ ਕੌਣ ਆ। ਸਾਨੂੰ ਅਠੱਤੀ ਸਾਲ ਹੋ ਗਏ ਜਥੇਬੰਦੀਆਂ 'ਚ ਕੰਮ ਕਰਦਿਆਂ ਨੂੰ, ਸਾਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ ਵੀ ਇਹ ਕਿੰਨੇ ਕੁ ਨਕਸਲਵਾੜੀ ਨੇ। ਇਹ ਅੱਜ ਨਕਸਲਵਾੜੀ ਇਹਨਾਂ ਦੇ ਕਹਿਣ ਨਾਲ ਨਕਸਲਵਾੜੀ ਬਣ ਗਿਆ ਸੀ। ਇਹ ਖੱਬੇ ਪੱਖੀ, ਫਲਾਣੇ ਪੱਖੀ, ਧਮਕਾਣੇ ਪੱਖੀ, ਇਹ ਕੀ ਗੱਲਾਂ ਨੇ? ਇਹ ਅਸਲ ਇੱਕ ਪਾਸੇ ਅਟੈਕ ਦੇਖੋ, ਇਹਨਾਂ ਦਾ ਬਿਆਨ ਹੈ ਵੀ ਜਿਹੜੀ ਬਾਰਾਂ ਤਰੀਕ ਵਾਲਾ ਇਹਨਾਂ ਦਾ ਜੈਪੁਰ ਹਾਈਵੇ ਰੋਕਣ ਦਾ, ਉਸ ਦਿਨ ਘੋਲ ਹਿੰਸਕ ਹੋ ਜਾਊਗਾ। ਬਾਰਾਂ ਤਾਂ ਲੰਘ ਗਈ, ਘੋਲ ਹਿੰਸਕ ਨਾ ਹੋਇਆ, ਕੀ ਹੋਇਆ ਘੋਲ ਨੂੰ? ਇਹ ਬਦਨਾਮ ਕਰਨ ਦੀ ਖਾਤਰ ਅਟੈਕ ਤੇ ਨੇ। ਦੂਜੇ ਪਾਸੇ ਕਹਿੰਦੇ ਨੇ ਵੀ ਸੋਧਾਂ ਕਰਤੀਆਂ ਜੀ ਕਾਨੂੰਨ 'ਚ, ਇਹ ਮੰਨਦੇ ਨਹੀਂ। ਇੱਧਰੋਂ ਹਮਲਾ ਵਿੱਢਿਆ ਹੋਇਆ, ਉਧਰ ਸੋਧਾਂ ਕੀਤੀਆਂ ਹੋਈਆਂ ਨੇ। ਆਹ ਇਹ ਅਟੈਕ ਹੈ, ਇਹ ਹੱਲਾ ਹੈ, ਹੋਰ ਕੋਈ ਗੱਲ ਨਹੀਂ। ਇੱਕ ਦਿਨ ਹੈ, ਉਹ ਦਿਨ ਮਨਾਇਆ ਸੀ, ਦਸ ਤਰੀਕ ਦਾ ਦਿਨ ਲੰਘ ਗਿਆ। ਅਸੀਂ ਪਹਿਲਾਂ ਸੋਲਾਂ ਤਰੀਕ ਨੂੰ ਕਰਤਾਰ ਸਿੰਘ ਸਰਾਭੇ ਦਾ ਦਿਨ ਵੀ ਮਨਾਇਆ, ਅਸੀਂ ਬਾਬੇ ਨਾਨਕ ਦੀ ਬਰਸੀ ਵੀ ਘੋਲਾਂ ਦੇ ਵਿੱਚ ਮਨਾਈ ਹੈ। ਇਹ ਸਾਡੀ ਪੁਰਾਣੀ ਪਰੰਪਰਾ ਹੈ, ਘੋਲਾਂ ਦੇ ਵਿੱਚ ਅਸੀਂ ਦਿਨ ਆ ਜਾਂਦਾ ਕੋਈ ਵਿਸ਼ੇਸ਼ ਦਿਨ ਮਨਾਉਂਦੇ ਹਾਂ। ਇਹ ਨਵੀਂ ਗੱਲ ਕੀ ਹੈ? ਐਵੇਂ ਖਾਮਖਾ ਬਾਬੇ ਖੜਾ ਅਟੈਕ ਕਰਨ ਦੀ ਖਾਤਰ ਇਹ ਹਮਲਾ ਉਹਨਾਂ ਦਾ।
ਕਿਤੇ ਨਾ ਕਿਤੇ ਜੀ ਆਪਾਂ ਤੁਸੀਂ ਗੱਲ ਕੀਤੀ ਹੈ, ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਕੁਛ ਜਿਹੜੇ ਨੈਸ਼ਨਲ ਮੀਡੀਆ ਦੇ ਚੈਨਲ ਹੈ ਉਹਨਾਂ ਨੂੰ ਜਾਂ ਸਰਕਾਰ ਨੂੰ ਇਹਦੇ ਤੋਂ ਮਸਾਲਾ ਤਾਂ ਮਿਲ ਹੀ ਜਾਂਦਾ ਨਾ, ਵੀ ਜੇਕਰ ਅਸੀਂ ਗੱਲ ਕਰੀਏ ਖਾਲਿਸਤਾਨ ਦੇ ਕੋਈ ਨਾਅਰਾ ਲੱਗਦਾ ਜਾਂ ਇਸ ਤਰੀਕੇ ਨਾਲ, ਤਾਂ ਹੁਣ ਇਹ ਕਿਹਾ ਜਾ ਰਿਹਾ ਕਿ ਜਿਹੜੀ ਇਸ ਇੱਕ ਪ੍ਰਚਾਰਿਆ ਜਾ ਰਿਹਾ ਕਿ ਜਿਹੜੀ ਇਹ ਸਟੇਜ ਹੈ, ਇਹ ਜਿਹੜਾ ਜਿਹੜਾ ਆਪਾਂ ਕਹਿ ਲਈਏ ਕਿ ਐਜੀਟੇਸ਼ਨ ਹੈ, ਇਹ ਲੈਫਟ ਦੇ ਹੱਥਾਂ 'ਚ ਆ ਗਿਆ।
ਉਹ ਰਾਜ ਹੀ ਇਹਦੇ ਸਿਰ ਤੇ ਕਰਦੇ ਨੇ, ਨੈਸ਼ਨਲ ਮੀਡੀਆ ਦੇ ਸਿਰ ਤੇ। ਜਿਹੜਾ ਗੋਦੀ ਮੀਡੀਆ ਉਹਦੇ ਸਿਰ ਤੇ ਹੀ ਰਾਜ ਕਰਦੇ ਨੇ। ਉਹ ਗੋਦੀ ਮੀਡੀਆ ਨੇ ਕਦੇ ਸਾਡੀ ਗੱਲ ਹੀ ਨਹੀਂ ਰੱਖੀ। ਉਹ ਤਾਂ ਆ ਕੇ ਇਹ ਦਿਖਾਉਂਦੇ ਨੇ ਵੀ ਆਹ ਦਾਰੂ ਪੀਣ ਵਾਲੇ ਦੇਖੋ ਜੀ ਕਿੰਨੇ ਆ ਗਏ, ਆਹ ਦੇਖੋ ਮੇਜ਼ ਤੇ ਕਿੰਨੇ ਬੈਠੇ ਨੇ। ਜਿਹੜਾ ਗੋਦੀ ਮੀਡੀਆ ਉਹ ਤਾਂ ਗੱਲਾਂ ਹੀ ਉਹਨਾਂ ਦੇ ਕਰਦਾ। ਉਹਨਾਂ ਨੇ ਪਹਿਲਾਂ ਪ੍ਰਚਾਰ ਹੀ ਇਹ ਕਰਨਾ ਨੇ। ਮੋਦੀ ਨੂੰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਲਾ ਹੈ ਹੀ ਗੋਦੀ ਮੀਡੀਆ। ਉਹ ਮੀਡੀਆ ਉਹਨਾਂ ਦਾ, ਉਹ ਮੀਡੀਆ ਜੋ ਪ੍ਰਚਾਰ ਕਰਦਾ ਉਹਨੂੰ ਕੌਣ ਵਿਸ਼ਵਾਸ ਕਰਦਾ ਉਹਨਾਂ ਤੇ? ਇੱਥੇ ਸਾਡੇ ਲੋਕ ਕੁੱਟਣ ਤੱਕ ਜਾਂਦੇ ਨੇ ਜਦੋਂ ਗੋਦੀ ਮੀਡੀਆ ਦੀ ਪਤਾ ਲੱਗ ਜਾਂਦਾ ਵੀ ਗੋਦੀ ਮੀਡੀਆ ਵਾਲਾ। ਅਸੀਂ ਕਹਿੰਦੇ ਵੀ ਯਾਰ ਮੀਡੀਆ ਵਾਲੇ ਨੇ, ਚਲੋ ਕੋਈ ਵੀ ਗੋਦੀ ਵਾਲਾ ਹੋਇਆ ਕੋਈ ਕੋਈ ਹੋਇਆ, ਇਹਨਾਂ ਨਾਲ ਵਧੀਆ ਬਿਹੇਵ ਕਰੋ। ਉਹਨਾਂ ਦਾ ਕੰਮ ਹੈ, ਉਹਨਾਂ ਦੇ ਸਿਰ ਤੇ ਤਾਂ ਇਹ ਬਦਨਾਮ ਕਰਦੇ ਉਹਨਾਂ ਨੂੰ। ਉਹਨਾਂ ਨੇ ਹੱਲਾਸ਼ੇਰੀ ਦਿੱਤੀ, ਚੁਟਕੀ ਮਾਰੀ ਤੇ ਸਾਰੀ ਗੱਲ ਨੂੰ ਫਲੈਸ਼ ਕਰਦੇ ਨੇ। ਇੱਥੇ ਕੋਈ ਇਹ ਖਾਲਿਸਤਾਨੀ ਨਹੀਂ, ਕੋਈ ਖਾਲਿਸਤਾਨ ਦਾ ਨਾਅਰਾ ਸਾਨੂੰ ਅਸੀਂ ਨਹੀਂ ਅੱਜ ਤੱਕ ਸੁਣਿਆ। ਸਾਡੇ ਵਿੱਚ ਸਿੱਖ ਨੇ। ਖਾਲਿਸਤਾਨ ਤਾਂ ਇੱਕ ਉੱਥੇ ਨਿਹੰਗ ਬੈਠੇ ਆ, ਉਹ ਨਿਹੰਗਾਂ ਨੇ ਮੋਰਚੇ ਚ ਆਉਣ ਦੀ ਆਗਿਆ ਨਹੀਂ ਹੈ ਕਿ ਉਹ ਦੂਜੇ ਦੇਸ਼ ਦੇ ਨੇ? ਨਿਹੰਗਾਂ ਨਾਲ ਖਾਲਿਸਤਾਨ ਬਣ ਗਿਆ। ਜਾਂ ਉੱਥੇ ਖਾਲਿਸਤਾਨ ਦੇ ਸਿੱਖ ਭਰਿਆ ਦੇ ਵਿੱਚ ਕੋਈ ਮੁੰਡਾ ਆ ਗਿਆ ਨੌਜਵਾਨ, ਤਾਂ ਉਹਦੇ ਨਾਲ ਉਹ ਖਾਲਿਸਤਾਨੀ ਬਣ ਗਿਆ। ਜਾਂ ਅਸੀਂ ਜੇ ਇਹਨਾਂ ਦੇ ਬੁੱਧੀਜੀਵੀਆਂ ਦੀ ਰਿਹਾਈ ਦੀ ਗੱਲ ਕਰਤੀ ਤਾਂ ਅਸੀਂ ਨਕਸਲਵਾੜੀ ਬਣ ਗਏ। ਇਹ ਘੋਲ ਨੂੰ ਠਿੱਬੀ ਲਾਉਣ ਦੀ ਗੱਲ ਹੈ। ਖੱਬੇ ਸੱਜੇ ਪੱਖੀ ਕੀ ਹੈ ਇਹ? ਸਾਰੇ ਵਿਚਾਰਾਂ ਦੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਸਾਰੇ ਵਿਚਾਰਾਂ ਦੇ ਪੰਡਾਲ ਦੇ ਵਿੱਚ ਲੋਕ ਨੇ, ਪਾਠ ਵੀ ਹੁੰਦੀ ਆ, ਪੂਜਾ ਵੀ ਹੈ, ਹਿੰਦੂ ਵੀ ਨੇ, ਸਿੱਖ ਵੀ ਨੇ, ਜਾਟ ਵੀ ਨੇ, ਸਾਰੇ ਧਰਮਾਂ ਦੇ ਲੋਕ ਨੇ। ਇਹ ਕਿੱਤੇ ਦੀ ਲੜਾਈ ਹੈ, ਨਾ ਇਹ ਧਰਮਾਂ ਦੀ ਲੜਾਈ ਹੈ, ਨਾ ਇਹ ਵਿਚਾਰਾਂ ਦੀ ਲੜਾਈ ਹੈ, ਨਾ ਇਹ ਕਿਸੇ ਰਾਜਸੀ ਪਾਰਟੀ ਦੀ ਲੜਾਈ ਹੈ। ਇਹ ਕਿਸਾਨਾਂ ਦਾ ਮੁੱਦਾ ਹੈ, ਹਿੰਦੁਸਤਾਨ ਦੇ ਕਿਸਾਨਾਂ ਦਾ ਮੁੱਦਾ ਹੈ। ਅਸੀਂ ਜਚਾ ਤੀ ਤੁਹਾਨੂੰ ਵੀ ਆਹ ਕਾਨੂੰਨ ਗਲਤ ਨੇ, ਕਾਨੂੰਨ ਬਦਲੋ। ਤੁਸੀਂ ਮੰਨ ਲਈ, ਜਿਹੜੇ ਤੁਸੀਂ ਐ ਨਹੀਂ ਮੰਨਦੇ ਸੀ ਬਹੁਤ ਵਧੀਆ ਕਾਨੂੰਨ ਨੇ, ਹੁਣ ਐ ਤਾਂ ਮੰਨ ਗਏ ਨਾ ਵੀ ਗਲਤ ਨੇ। ਜੋ ਕੁਛ ਗਲਤ ਹੋਇਆ ਤੁਸੀਂ ਅਮੇਂਡ ਕਰਨ ਵਾਸਤੇ ਤਿਆਰ ਹੋ ਗਏ। ਅਮੇਂਡ ਉਸੇ ਗੱਲ 'ਚ ਹੁੰਦੀ ਹੈ ਜੇ ਗਲਤੀ ਹੋਈ ਹੈ। ਜੇ ਗਲਤੀ ਅਮੇਂਡ ਕਰਨ ਦੀ ਲੋੜ ਪੈਗੀ ਤਾਂ ਰੱਦ ਕਿਉਂ ਨਹੀਂ ਕੀਤਾ ਜਾਂਦਾ? ਇਹ ਖਾਮਖਾ ਦਾ ਪ੍ਰਚਾਰ ਹੈ, ਅਟੈਕ ਹੈ ਇਹ, ਅਸੀਂ ਇਹਨੂੰ ਰੱਦ ਕਰਦੇ।
ਇੱਕ ਪਿਛਲੇ ਦਿਨੀ ਅਮਿਤ ਸ਼ਾਹ ਨਾਲ ਮੀਟਿੰਗ ਹੋਈ ਹੈ ਜਿਸ ਵਿੱਚ ਤੁਹਾਨੂੰ ਸੱਦਾ ਨਹੀਂ ਆਇਆ ਗਿਆ ਆਇਆ ਸੀ। ਅਮਿਤ ਸ਼ਾਹ ਨਾਲ ਮੀਟਿੰਗ ਤੋਂ ਬਾਅਦ ਜਿਹੜੀਆਂ ਜਥੇਬੰਦੀਆਂ ਉਹਨਾਂ ਨੇ ਆਪਣੇ ਅਗਲੇ ਪਲਾਨ ਜਿਹੜੇ ਦੱਸਤਾ ਗਏ, ਜੈਪੁਰ ਹਾਈਵੇ ਰੋਕਣਾ ਜਾਂ ਟੋਲ ਪਲਾਜ਼ੇ ਬੰਦ ਕਰਨੇ, ਇਸ ਤਰੀਕੇ ਨਾਲ ਵੱਖੋ ਵੱਖਰੇ ਜਿਹੜੇ ਆ ਦੇ ਦਿੱਤੇ ਸੀ, ਪ੍ਰੋਗਰਾਮ ਦੇ ਦਿੱਤੇ ਸੀ।
ਸਰਕਾਰ ਨਾਲ ਇੱਕ ਵਾਰ ਜਿਹੜੀ ਗੱਲਬਾਤ ਦਾ ਉਹ ਰੁਕ ਚੁੱਕਿਆ, ਟੇਬਲ ਟਾਕ ਇੱਕ ਵਾਰੀ ਰੁਕ ਚੁੱਕਿਆ। ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਜਥੇਬੰਦੀਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਨਾਲ ਟੇਬਲ ਟਾਕ ਰੱਖਣੀ ਚਾਹੀਦੀ, ਚਾਹੇ ਉੱਥੇ ਜਾ ਕੇ ਉਹਦਾ ਵਿਰੋਧ ਕਰ ਦਿੰਦੇ, ਪਰ ਜਿਹੜੀ ਟੇਬਲ ਟਾਕ ਬੰਦ ਹੋਣੀ ਇਹ ਕਿਤੇ ਨਾ ਕਿਤੇ ਨੁਕਸਾਨ ਦੇ ਸਕਦੀ ਹੈ?
ਚਲੋ ਗਏ ਨੇ ਗੱਲਬਾਤ ਵਾਸਤੇ, ਜਵਾਬ ਤਾਂ ਉਹਨਾਂ ਨੇ ਠੀਕ ਹੀ ਦਿੱਤਾ। ਅਮਿਤ ਸ਼ਾਹ ਨੇ ਉਹਦੇ ਅਮੈਂਡਮੈਂਟ ਵਾਲੀ ਗੱਲ ਰੱਖਤੀ ਵੀ ਆਹ ਦੇਖੋ ਜੀ, ਆਹ ਸੋਧਾ ਕਰ ਦਿੰਦੇ ਆ, ਇਹ ਕਰ ਦਿੰਦੇ ਆ, ਉਹ ਜਵਾਬ ਦੇ ਆਏ। ਉਹ ਗਏ ਨੇ ਇਹ ਗੱਲਬਾਤ ਵਾਸਤੇ, ਤੇਰਾਂ ਚੌਦਾਂ ਬੰਦੇ ਗਏ ਨੇ, ਜਥੇਬੰਦੀਆਂ ਗਈਆਂ ਨੇ, ਉਹ ਪਾਸ ਕਰਕੇ ਗਏ ਨੇ ਆਪਣੀਆਂ ਜਥੇਬੰਦੀਆਂ 'ਚ। ਪਰ ਉਹ ਉਹਨਾਂ ਨੇ ਕੀ ਕੀਤਾ, ਠੀਕ ਕੀਤਾ, ਗਲਤ ਕੀਤਾ, ਉਹ ਸਾਡਾ ਅੰਦਰਲਾ ਮਸਲਾ ਹੈਗਾ ਵਾ। ਪਰ ਉਹਨਾਂ ਨੇ ਇਹ ਇਹ ਠੋਕ ਕੇ ਆਪਣੀ ਪੋਜੀਸ਼ਨ ਲਈ ਹੈ ਵੀ ਅਸੀਂ ਇਸ 'ਤੇ ਖੜ੍ਹੇ ਹਾਂ। ਜਿਹੜਾ ਪ੍ਰੋਗਰਾਮ ਲੀਕ ਹੈ ਉਦੋਂ ਪਿੱਛੋਂ ਸੰਯੁਕਤ ਮੋਰਚੇ ਨੇ ਲੀਕ ਹੈ, ਉਹਦੇ ਵਿੱਚ ਅਸੀਂ ਸ਼ਾਮਲ ਸੀ, ਸਾਰੇ ਸਾਰੀਆਂ ਸਟੇਟਾਂ ਦੇ ਕਿਸਾਨ ਸ਼ਾਮਲ ਸੀ, ਉਹ ਸਾਰਿਆਂ ਨੇ ਇਕੱਠੇ ਕਰਕੇ ਤੈਅ ਹੈ। ਅੱਜ ਦੀ ਘੜੀ ਦੇ ਵਿੱਚ ਕਿਸਾਨ ਸਾਰੇ ਦੇ ਸਾਰੇ ਆਪਣੇ ਮੁੱਦਿਆਂ ਦੇ ਉੱਤੇ ਇਕਜੁੱਟ ਨੇ, ਭਾਵੇਂ ਉਹ ਵੱਖ-ਵੱਖ ਜਥੇਬੰਦੀਆਂ ਨੇ, ਅਸੀਂ ਉਹਨਾਂ ਨੂੰ ਵੱਖ ਜਥੇਬੰਦੀਆਂ 'ਚ, ਉਹਨਾਂ ਦਾ ਫੋਰਮ ਅੱਡ ਹੈ, ਅਸੀਂ ਅੱਡ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਡ ਲੜ ਰਹੀ ਹੈ, ਪਰ ਇਸ਼ੂ ਦੇ ਉੱਤੇ ਸਾਡੀ ਪੱਕੀ ਸਾਂਝ ਹੈ, ਇਹਦੇ 'ਤੇ ਕੋਈ ਫਰਕ ਨਹੀਂ। ਪਾੜਨ ਦੀ ਕੋਸ਼ਿਸ਼ ਕਰੇ ਸਰਕਾਰ, ਸਾਡੇ ਕੋਲੇ ਗੱਲ ਆਊ ਅਸੀਂ ਉਹਨਾਂ ਨੂੰ ਦੱਸਾਂਗੇ, ਉਹਨਾਂ ਕੋਲੇ ਗੱਲ ਆਊ ਉਹ ਸਾਨੂੰ ਦੱਸਣ, ਅਤੇ ਅਸੀਂ ਸਾਂਝੇ ਇਕੱਠੇ ਲੜਾਂਗੇ ਇਸ ਮੁੱਦੇ 'ਤੇ। ਜਿੰਨਾ ਚਿਰ ਤੱਕ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਸਾਰੇ ਪੰਜਾਬ ਦੇ ਅਤੇ ਹਰਿਆਣੇ ਅਤੇ ਦੂਜੀਆਂ ਸਟੇਟਾਂ ਦੇ ਲੋਕ ਵਾਪਸ ਨਹੀਂ ਜਾਵਾਂਗੇ।
ਮੇਰਾ ਆਖਰੀ ਸਵਾਲ ਹੈ ਜੀ, ਉਹ ਇਹ ਹੈ ਕਿ ਜਦੋਂ ਪੰਜਾਬ ਤੋਂ ਚੱਲੇ ਸੀ, ਪੰਜਾਬ ਦੇ ਵਿੱਚ ਅੰਦੋਲਨ ਚੱਲ ਰਿਹਾ ਸੀ, ਤਾਂ ਉਦੋਂ ਗੱਲ ਹੁੰਦੀ ਸੀ ਐਮ ਐਸ ਪੀ 'ਤੇ, ਬਹੁਤ ਜਥੇਬੰਦੀਆਂ ਦੀ ਗੱਲ ਹੁੰਦੀ ਸੀ ਐਮ ਐਸ ਪੀ ਦੇ, ਅਤੇ ਕੁਝ ਹੋਰ ਇੱਕ ਦੋ ਸੋਧਾਂ ਨੂੰ ਲੈ ਕੇ ਗੱਲ ਹੋ ਰਹੀ ਸੀ ਕਿ ਇਹਦੇ ਵਿੱਚ ਐਮ ਐਸ ਪੀ ਬੰਦ ਕਰ ਦਿੱਤੀ ਜਾਊਗੀ, ਇਹਦੇ ਵਿੱਚ ਜਿਹੜਾ ਕਾਨੂੰਨ ਜਿਹੜਾ ਅਸੀਂ ਅਦਾਲਤ ਦੇ ਵਿੱਚ ਨਹੀਂ ਜਾ ਸਕਦੇ, ਐਸ ਡੀ ਐਮ ਤੱਕ ਸੀਮਿਤ ਰਹਿ ਜਾਂਗੇ, ਅਜਿਹੀਆਂ ਸੋਧਾਂ ਨੂੰ ਲੈ ਕੇ। ਪਰ ਇੱਥੇ ਆ ਕੇ ਜਿਹੜੀਆਂ ਗੱਲਾਂ ਵਿੱਚ ਕੁਝ ਹੋਰ ਵੀ ਆ ਗਈਆਂ। ਪਹਿਲਾਂ ਜਿਹੜੀਆਂ ਗੱਲਾਂ ਸੀ ਉੱਥੇ ਹੋਰ ਸੀ, ਇੱਥੇ ਆ ਕੇ ਜਾਂ ਤਾਂ ਮਤਲਬ ਇਹ ਲੱਗ ਰਿਹਾ ਜਥੇਬੰਦੀਆਂ ਨੂੰ ਕਿ ਹੁਣ ਪਕੜ ਮਜ਼ਬੂਤ ਆ ਅਤੇ ਹੁਣ ਅਸੀਂ ਜਿਹੜੀ ਗੱਲ ਉੱਥੇ ਮੰਗ ਸੀ ਉਹਦੇ ਨੂੰ ਬਦਲ ਕੇ ਹੁਣ ਕਾਨੂੰਨ ਰੱਦ ਕਰਾਉਣ ਤੱਕ ਵੀ ਆ ਗਏ। ਇਹ ਪਿਛਲੀ ਤਾਕਤ ਨੂੰ ਦੇਖ ਕੇ ਲੱਗ ਰਿਹਾ ਜਥੇਬੰਦੀਆਂ ਹੁਣ ਪੂਰੇ ਸਟੈਂਡ 'ਤੇ ਹੈ ਕਿ ਇਹ ਕੋਈ ਹੋਰ ਚੀਜ਼ ਹੈ?
ਦੇਖੋ, ਕਿਸੇ ਇੱਕ ਅੱਧੇ ਬੁਲਾਰੇ ਨੇ ਹੋ ਸਕਦਾ ਇਹ ਕਹਿਤਾ ਹੋਵੇ ਵੀ ਅਸੀਂ ਐਮ ਐਸ ਪੀ ਤੱਕ ਸੀਮਿਤ ਹਾਂ। ਇੱਥੇ ਵੀ ਵੱਖ-ਵੱਖ ਵਿਚਾਰਾਂ ਦੇ ਜਥੇਬੰਦੀਆਂ ਨੇ, ਵੱਖ-ਵੱਖ ਬੁਲਾਰੇ ਬੋਲਦੇ ਨੇ, ਵੱਖ-ਵੱਖ ਚੈਨਲ ਨੇ, ਕਿਸੇ ਨੇ ਆਪਦੇ ਬਿਆਨ 'ਚ ਜਾਂ ਕਿਸੇ ਨੇ ਚੈਨਲ ਦੀ ਸਟੇਟਮੈਂਟ ਦੀ ਦਿੱਤੀ ਹੋਵੇ ਵੀ ਅਸੀਂ ਐਮ ਐਸ ਪੀ ਤੱਕ ਸੀਮਿਤ ਹਾਂ, ਪਰ ਇਹ ਗੱਲ ਨਹੀਂ ਹੈ, ਕਿਉਂਕਿ ਕੁੱਲ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਹੁੰਦਾ ਉਹੀ ਜਥੇਬੰਦੀਆਂ ਦਾ ਫੈਸਲਾ ਮੰਨਿਆ ਜਾਂਦਾ, ਉਸੇ ਨੂੰ ਸਾਂਝਾ ਬਿਆਨ ਮੰਨਿਆ ਜਾਂਦਾ, ਉਹੀ ਫਾਈਨਲ ਹੁੰਦਾ। ਜੇ ਮੈਂ ਕਿਸੇ ਗੱਲ ਨੂੰ ਬੋਲਤਾ, ਘਟਾ ਕੇ ਬੋਲਤਾ, ਇੱਥੇ ਇੱਕ ਦਿਨ ਮੇਰੇ ਕੋਲੋਂ ਨਿਕਲਿਆ ਵੀ ਜੇ ਸਰਕਾਰ ਨੇ ਕੁਛ ਦੇਣਾ ਨਹੀਂ ਅਸੀਂ ਚਲੇ ਜਾਵਾਂਗੇ, ਪਰ ਮੈਂ ਮਤਲਬ ਉਹ ਮੇਰੇ ਤੋਂ ਨਿਕਲਦਾ ਮੂੰਹ 'ਚੋਂ ਗਿਆ, ਪਰ ਅਸੀਂ ਥੋੜ੍ਹੀ ਚਲੇ ਜਾਣਾ ਵੀ ਸਰਕਾਰ ਨੇ ਕੁਛ ਦਿੱਤੇ, ਕੁਛ ਨਾ ਕੁਛ ਤਾਂ ਲੈ ਕੇ ਜਾਵਾਂਗੇ ਅਸੀਂ। ਮਤਲਬ ਇਹ ਆ ਵੀ ਕਿਸੇ ਨੇ ਵੀ ਐਂ ਬਿਆਨ ਦਿੱਤਾ ਹੋਵੇ ਕੋਈ ਵੀ, ਮਤਲਬ ਉਹ ਬਿਆਨ ਗਾਹਾਂ ਚੱਕ ਕੇ ਕਿਸੇ ਨੇ ਕਹਿਤਾ ਵੀ ਯਾਰ ਤੁਸੀਂ ਤਾਂ ਸਿਰਫ ਐਮ ਐਸ ਪੀ ਤੱਕ ਸੀਮਿਤ ਸੀ, ਆਹ ਹੁਣ ਤੁਹਾਡੀ ਤਾਕਤ ਭਾਰੀ ਹੋ ਗਈ, ਹੁਣ ਤੁਸੀਂ ਰੱਦ ਕਰਾਉਣ ਤੱਕ ਆ ਗਏ, ਇਹ ਨਹੀਂ ਸੀ। ਬਕਾਇਦਾ ਜਦੋਂ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਉਹਨਾਂ ਨੇ ਸਾਰਿਆਂ ਨੇ ਪਾਸ ਕੀਤਾ ਵੀ ਕਾਨੂੰਨ ਰੱਦ ਹੋਣ ਤੱਕ ਲੜਾਂਗੇ, ਕਿਉਂਕਿ ਜਿਹੜੀ ਮੀਟਿੰਗ ਹੋਈ ਹੈ ਦਿੱਲੀ ਦੇ ਵਿੱਚ ਚਾਰ ਪੰਜ ਸੌ ਜਥੇਬੰਦੀ ਦੀ, ਅਸੀਂ ਉਹਦੇ ਵਿੱਚ ਸ਼ਾਮਲ ਸੀ। ਉਸ ਮੀਟਿੰਗ ਦੇ ਵਿੱਚ ਬਕਾਇਦਾ ਫੈਸਲਾ ਇਹ ਹੋਇਆ ਸੀ ਵੀ ਆਪਾਂ ਸਾਰੀਆਂ ਸਟੇਟਾਂ ਦੇ ਵਿੱਚ ਇਹਨੂੰ ਕਾਨੂੰਨ ਰੱਦ ਕਰਾਉਣ ਅਤੇ ਐਮ ਐਸ ਪੀ ਦੀ ਸਰਕਾਰੀ ਮਾਨਤਾ ਕਾਨੂੰਨ ਬਣਾਉਣ ਦੀ ਲੀਗਲੀ ਐਮ ਐਸ ਪੀ, ਸਰਕਾਰੀ ਖਰੀਦ ਤੇ ਪੀ ਡੀ ਐਸ ਨੂੰ ਬਰਕਰਾਰ ਦਾ ਲੀਗਲੀ ਹੱਕ ਹਾਸਲ ਕਰਨ ਦੀ ਖਾਤਰ ਲੜਾਂਗੇ। ਇਹ ਬਕਾਇਦਾ ਪਾਸ ਹੋਇਆ ਸਾਰੀਆਂ ਜਥੇਬੰਦੀਆਂ 'ਚ। ਕੌਣ ਕੀ ਬੋਲ ਗਿਆ, ਕਿੱਥੇ ਕਿਹਨੇ ਸਟੇਟਮੈਂਟ ਦਿੱਤੀ, ਇਹ ਵਿੱਚ ਦੀਆਂ ਛੋਟੀਆਂ ਗੱਲਾਂ ਨੇ। ਫਾਈਨਲ ਫਾਈਨਲ ਡਿਸੀਜਨ ਜਿਹੜਾ ਉਹ ਉਹੀ ਸੀ। ਉਸ ਨੂੰ ਕਿਸੇ ਸੁਣਨ 'ਚ ਜਾਂ ਕਿਤੇ ਕਿਸੇ ਮੀਡੀਆ ਦੇ ਕਿਸੇ ਚਰਚਾ 'ਚ ਪਤਾ ਲੱਗਿਆ ਹੋਣਾ, ਇਹ ਗੱਲ ਹੈ ਨਹੀਂ।
ਇੱਕ ਆਖਰੀ ਹੈ ਤੁਹਾਡੇ ਤੋਂ ਗੱਲ ਪੁੱਛਣੀ ਹੈ ਵੀ ਹੁਣ ਇਹ ਅੰਦੋਲਨ ਤੁਹਾਡੇ ਹਿਸਾਬ ਨਾਲ ਕਿੰਨਾ ਲੰਮਾ ਚੱਲੇਗਾ ਤੇ ਸਰਕਾਰ ਦੀ, ਤੁਹਾਡਾ ਤਜਰਬਾ ਹੈ, ਸਰਕਾਰ ਦੀ ਅਗਲੀ ਰਣਨੀਤੀ ਹੁਣ ਕੀ ਹੋਵੇਗੀ?
ਦੇਖੋ, ਘੋਲ ਸਾਡੀ ਸਮਰੱਥਾ ਮੁਤਾਬਕ ਤਾਂ ਇਹ ਲੰਮਾ ਸੀ ਤਾਂ ਕਹਿ ਕੇ ਲਿਆਂਦਾ ਵੀ ਭਾਈ ਘੋਲ ਵੱਡਾ ਹੈ, ਲੰਮਾ ਹੈ, ਲੰਮਾ ਚੱਲੂਗਾ, ਕਿਉਂਕਿ ਸਰਕਾਰ ਜਿਹੜੀ ਥੋੜ੍ਹੀ ਹੈਂਕੜਬਾਜ਼ ਹੈ, ਹੰਕਾਰੀ ਸਰਕਾਰ ਹੈ। ਹੰਕਾਰੀ ਸਰਕਾਰ ਨੂੰ ਆਪਣੀ ਹੈਂਕੜ ਛੱਡਣੀ ਥੋੜ੍ਹੀ ਔਖੀ ਆ। ਵੈਸੇ ਤਾਂ ਕਮਾਲ ਕਰ ਲਿਆ ਉਹਨਾਂ ਨੇ ਵੀ ਗਲਤ ਤਾਂ ਹੋ ਗਿਆ। ਸ਼ਾਹ ਨੇ ਕਿਹਾ ਵੀ ਵੱਡੀ ਗਲਤੀ ਹੋਈ ਹੈ, ਕਹਿੰਦੇ ਮੀਟਿੰਗ ਦੇ ਵਿੱਚ ਜਥੇਬੰਦੀਆਂ ਦੱਸਦੀਆਂ ਨੇ ਵੀ ਸ਼ਾਹ ਉਹਨਾਂ ਦੀ ਮੀਟਿੰਗ 'ਚ ਬੋਲਿਆ ਵੀ ਗਲਤੀ ਤਾਂ ਹੋਈ ਹੈ। ਹੁਣ ਜਦੋਂ ਗਲਤੀ ਹੋਈ ਹੈ ਤਾਂ ਵੱਡੇ ਲੋਕ ਤਾਂ ਉਹੀ ਹੁੰਦੇ ਨੇ ਜਿਹੜੀ ਗਲਤ ਕੰਮ ਨੂੰ ਇਹ ਕਹਿ ਦੇਣ ਵੀ ਠੀਕ ਹੈ ਭਾਈ, ਸਾਡੇ ਤੋਂ ਗਲਤ ਹੋ ਗਿਆ, ਅਸੀਂ ਵਾਪਸ ਲੈ ਲੈਂਦੇ ਹਾਂ। ਲੋਕ ਰਾਜ ਹੈ, ਜਮਹੂਰੀ ਰਾਜ ਹੈ, ਇਹਦੇ ਵਿੱਚ ਹੇਠੀ ਕਾਹਦੀ ਹੈ? ਇਹਦੇ ਵਿੱਚ ਸਟੇਟਸ ਦਾ ਸਵਾਲ ਕਿਉਂ ਬਣਾਇਆ ਹੋਇਆ? ਇਹ ਇਹ ਈਗੋ ਦਾ ਸਵਾਲ ਕਿਉਂ ਬਣਾਇਆ ਹੋਇਆ? ਇਸ ਕਰਕੇ ਸਰਕਾਰ ਤੋਂ ਜੋ ਗਲਤ ਹੋ ਗਿਆ, ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਣ, ਕਿਉਂਕਿ ਲੋਕਾਂ ਦੇ ਰਾਜ ਕਰਨਾ, ਲੋਕ ਰਾਜ ਸਰਕਾਰ ਹੈ, ਲੋ ਜਮਹੂਰੀ ਰਾਜ ਸਰਕਾਰ ਕਹਾਉਂਦੀ ਆਪਣੇ ਆਪ ਨੂੰ, ਤਾਂ ਉਹਨੂੰ ਲੋਕਾਂ ਦੀਆਂ ਭਾਵਨਾ ਬੁੱਝਣੀਆਂ ਚਾਹੀਦੀਆਂ ਨੇ। ਇੱਕ ਵਾਰੀ ਵਾਪਸ ਲੈ ਲਓ, ਜੇ ਤੁਹਾਡੇ ਕਾਨੂੰਨ ਠੀਕ ਹੋਣਗੇ, ਲੋਕਾਂ ਜਾਓ ਤੁਸੀਂ ਜਾ ਕੇ ਜਚਾ ਦਿਓ, ਲੋਕ ਕਹਿ ਦੇਣਗੇ ਕਰ ਦਿਓ ਤਾਂ ਕਰ ਦਿਓ। ਇਸ ਕਰਕੇ ਇਹ ਵਾਪਸ ਲੈਣੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀਆਂ ਤੀਹ ਜਥੇਬੰਦੀਆਂ ਪ੍ਰੋਗਰਾਮ ਦਿੰਦੀਆਂ, ਅਸੀਂ ਉਹ ਪ੍ਰੋਗਰਾਮ ਨਾਲ ਕਰਦੇ ਹਾਂ। ਜਿਹੜੀ ਇਹ ਗੱਲ ਕੀਤੀ ਜਾਂਦੀ ਹੈ ਦਸ ਤਰੀਕ ਦੇ ਜਿਹੜੇ ਫੋਟੋਆਂ ਨੂੰ ਲੈ ਕੇ ਜਾਂ ਹੋਰ ਲੈ ਕੇ ਮੁੱਦੇ ਨੂੰ ਲੈ ਕੇ, ਤਾਂ ਉਹ ਬਿਲਕੁਲ ਗਲਤ ਹੈ। ਉਹ ਜਿਹੜੇ ਜਿਹੜੇ ਉਸ ਵਿੱਚ ਸਿਰਫ ਇੱਕ ਹੀ ਵਿਅਕਤੀ ਦੀ ਫੋਟੋ ਨੂੰ ਉਭਾਰਿਆ ਜਾ ਰਿਹਾ, ਉਹ ਬਿਲਕੁਲ ਗਲਤ ਆ। ਅਸੀਂ ਸਮੂਹ ਬੁੱਧੀਜੀਵੀਆਂ, ਸਮੂਹ ਲੋਕਾਂ ਦੀ ਗੱਲ ਕੀਤੀ ਸੀ ਜਿਨ੍ਹਾਂ ਨੂੰ ਜਬਰਨ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਇਹਦੇ ਵਿੱਚ ਕੋਈ ਅਜਿਹੀ ਗੱਲ ਨਹੀਂ, ਕੋਈ ਵੱਖਵਾਦੀ ਦੀ ਗੱਲ ਨਹੀਂ। ਸਾਡੇ ਅੰਦੋਲਨ ਦੇ ਵਿੱਚ ਵੀ ਹਰੇਕ ਧਰਮ ਦੇ, ਹਰੇਕ ਜਾਤ ਦੇ, ਹਰੇਕ ਮਜ਼ਹਬ ਦੇ ਲੋਕ ਕੰਮ ਕਰ ਰਹੇ ਆ, ਖੱਬੇ ਪੱਖੀ ਵੀ ਹੈ, ਸੱਜੇ ਪੱਖੀ ਵੀ ਹੈ। ਸੋ ਇਸ ਅੰਦੋਲਨ ਨੂੰ ਖਾਲਿਸਤਾਨੀ ਕਹਿਣਾ, ਨਕਸਲਵਾੜੀ ਕਹਿਣਾ, ਇਹ ਸਰਕਾਰ ਦੀਆਂ ਕੋਝੀਆਂ ਸਾਜ਼ਿਸ਼ਾਂ, ਇਹਨਾਂ ਤੋਂ ਬਚਣ ਦੀ ਲੋੜ ਹੈ। ਕੈਮਰਾਮੈਨ ਯਾਦਵਿੰਦਰ ਦੇ ਨਾਲ ਮਨਿੰਦਰਜੀਤ ਸਿੱਧੂ, babushahi times.